ਬੈਗ ਲੈਤਾ ਬਾਈ, ਕਿੰਨੇ ਦਾ ਆਪਾਂ ਨੂੰ ਪੈ ਗਿਆ?
ਇਹ ਬਈ ਆਪਾਂ ਨੂੰ 3500 ਦਾ।
ਹਾਂ, 3500 ਦਾ ਪੈ ਗਿਆ ਆਪਾਂ ਨੂੰ, ਠੀਕ ਆ। ਉਹ ਤਾਂ ਇਹਦਾ ਪ੍ਰਾਈਸ ਬਹੁਤ ਜ਼ਿਆਦਾ ਸੀਗਾ। ਵੈਸੇ ਕਿੱਥੇ ਦੇ ਦੇਣਗੇ ਜਿਹੜੀ ਅਸੀਂ ਮੰਗ ਲਈ? ਨਹੀਂ ਦੇ ਹੋਣੀ, ਸਾਨੂੰ ਪਤਾ ਵਾ।
ਨਹੀਂ ਵੱਜਦੀ।
ਹਾਂ।
ਉਹ ਹੈਲੋ ਵੀਰੇ, ਪਿਊਮਾ ਦਾ ਸ਼ੋਰੂਮ ਕਿੱਧਰ ਆ? ਉੱਧਰ ਆ, ਉੱਧਰ, ਉੱਧਰ, ਉੱਧਰ। ਆਪਾਂ ਗਲਤੀ ਨਾਲ ਇੱਧਰ ਆ ਗਏ ਸੀ ਪਹਿਲਾਂ।
ਉਹ ਵਾਟਰ ਰੈਜ਼ਿਸਟੈਂਸ ਵਾਲੀਆਂ ਕਿੱਟਾਂ ਗੀਆਂ, ਨਾ ਕਿ ਵਾਟਰ ਪ੍ਰੂਫ। ਇਹ ਵਾਟਰ ਪ੍ਰੂਫ ਕਿੱਟ ਆ ਬਾਬੇ, ਚਾਹੇ ਇਹਨੂੰ ਪਾਣੀ ਦੇ ਵਿੱਚ ਪਾ ਕੇ ਕੱਢ ਦੋ, ਠੀਕ ਆ, ਤਾਂ ਵੀ ਇਹਦੇ 'ਚ ਇੱਕ ਬੂੰਦ ਵੀ ਨਹੀਂ ਜਾਂਦੀ। ਲਓ ਵੀ ਦੋਸਤੋ, ਪਹੁੰਚ ਚੁੱਕੇ ਆ ਆਊਟਲੈਟ ਦੇ ਵਿੱਚ ਤੇ ਰਾਤ ਹੋ ਚੁੱਕੀ ਆ। ਇੱਥੋਂ ਆਪਾਂ ਲੈਂਦੇ ਆ ਵਾਟਰਪ੍ਰੂਫ ਕਿੱਟ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇੱਕ ਤਾਂ ਲੈਪਟਾਪ ਬਾਏ ਕਰਨਾ ਤੇ ਉਹਦੇ ਵਾਸਤੇ ਇੱਕ ਕਿੱਟ ਬਾਏ ਕਰਨੀ ਆ। ਬਾਹਰ ਅਸੀਂ ਮਾਰਕੀਟ ਦੇ ਵਿੱਚ ਪਤਾ ਕੀਤਾ ਸੀਗਾ, 1500 ਤੋਂ ਲੈ ਕੇ 2000 ਤੱਕ ਕਿੱਟ ਮਿਲਦੀ ਤਾਂ ਹੈਗੀ ਆ, ਬਟ ਉਹਦੀ ਕੁਆਲਿਟੀ ਬਿਲਕੁਲ ਬੇਕਾਰ ਆ, ਕਿਉਂਕਿ ਹੁਣ ਲੈਪਟਾਪ ਤੁਹਾਨੂੰ ਪਤਾ ਬਹੁਤ ਨੈਸੈਸਰੀ ਚੀਜ਼ ਆ। ਇੱਕ ਵੀ ਬੂੰਦ ਉਹਦੇ 'ਚ ਪਾਣੀ ਚਲਾ ਗਿਆ, ਠੀਕ ਆ, ਲੈਪਟਾਪ ਨੇ ਵੀ ਖਰਾਬ ਹੋ ਜਾਣਾ। ਇਸ ਕਰਕੇ ਇੱਥੇ ਆਪਾਂ ਨੂੰ ਕਿਰਸ ਨਹੀਂ ਕਰਨੀ ਚਾਹੀਦੀ, ਠੀਕ ਆ। ਜਿਹੜੀ ਚੀਜ਼ ਦੇ ਉੱਤੇ ਆਪਣੀ ਕੋਈ ਚੀਜ਼ ਡਿਪੈਂਡ ਹੋਵੇ ਨਾ, ਤਾਂ ਉਹ ਵਧੀਆ ਲੈਣੀ ਚਾਹੀਦੀ ਆ। ਤਾਂ ਹੁਣ ਆਪਾਂ ਪਿਊਮਾ ਦੇ ਚੱਲਾਂਗੇ ਪਹਿਲਾਂ ਸ਼ੋਰੂਮ 'ਚ, ਹੋ ਸਕਦਾ ਉੱਥੋਂ ਆਪਾਂ ਨੂੰ ਮਿਲ ਜੇ ਸਮਾਨ। ਜੇ ਉੱਥੋਂ ਨਾ ਮਿਲਿਆ ਤਾਂ ਫਿਰ ਆਪਾਂ ਐਡੀਡਾਸ ਦੇ ਸ਼ੋਰੂਮ 'ਚ ਚੱਲਾਂਗੇ। ਜੇ ਉੱਥੋਂ ਵੀ ਨਾ ਮਿਲੀ, ਫਿਰ ਹੋਰ ਬਥੇਰੀਆਂ ਸ਼ੋਪਾਂ ਹੈਗੀਆਂ ਇੱਥੇ, ਠੀਕ ਆ। ਆਪਣਾ ਛੋਟਾ ਭਾਈ ਨਾਲ, ਠੀਕ ਆ।
ਬਾਈ ਮੈਂ ਨਾ ਸੁੱਤਾ ਪਿਆ ਸੀ, ਮੈਨੂੰ ਉਠਾ ਕੇ ਲੈ ਕੇ ਆਇਆ।
ਹਾਂ, ਇਹ ਸੁੱਤਾ ਪਿਆ ਸੀ, ਦੇਖ ਵਿਚਾਰਾ ਤਿਆਰ ਤੁਰ ਵੀ ਨਹੀਂ ਹੋ ਕੇ ਆਇਆ। ਤੇ ਤਿਆਰ ਤਾਂ ਵੈਸੇ ਮੈਂ ਵੀ ਨਹੀਂ ਹੋ ਕੇ ਆਇਆ, ਐਡੀ ਕੋਈ ਗੱਡੀ ਖਾਸ ਗੱਲ ਨਹੀਂ, ਬਸ ਵੈਸੇ ਹੀ ਸੋਹਣੇ ਸੋਹਣੇ।
ਮੇਰੀ ਨੀਂਦ ਖਰਾਬ, ਅੱਜ ਦੀ ਨੀਂਦ ਖਰਾਬ ਕਰਤੀ ਮੇਰੀ ਤੂੰ।
ਅੱਛਾ, ਚੱਲੀਏ ਹੁਣ ਕਿੱਥੇ ਜਾਂ ਪਿਊਮਾ ਵਾਲੇ ਭਾਣੇ ਤੇ ਆਈ ਨਹੀਂ ਰਹੇ।
ਹਾਂ, ਉਹ ਸਾਹਮਣੇ ਆ ਜਾ, ਮੈਂ ਲੈ ਕੇ ਚੱਲਦਾ।
ਹਾਂ, ਉੱਧਰ ਸੀਗੇ ਬਈ, ਉੱਧਰ ਭੁਲੇਖਾ ਪੈ ਗਿਆ ਸੀਗਾ।
ਇੱਕ ਮਿੰਟ, ਇੱਥੇ ਨਾ ਇੱਕ ਉਹ ਆ puma ਪੈ ਤਾਂ ਜਾਵਾਂਗੇ।
ਹੂੰ ਹੈਂ, ਆਹ ਬਾਬੇ ਤੁਹਾਡੇ ਸਾਹਮਣੇ ਕਿਟਸ ਨੇ, ਪਰ ਜਿੱਦਾਂ ਦੀ ਮੈਂ ਕਿੱਟ ਸੋਚ ਰਿਹਾ ਸੁੱਖ, ਉੱਦਾਂ ਦੀ ਕਿੱਟ ਹੈ ਨਹੀਂ ਇੱਥੇ ਬਾਈ, ਠੀਕ ਆ। ਜਿੱਦਾਂ ਦੀ ਮੈਂ ਕਿੱਟ ਸੋਚ ਕੇ ਆਇਆ, ਉੱਦਾਂ ਦੀ ਕਿੱਟ ਹੈ ਨਹੀਂ।
ਆ ਦੇ ਇੱਧਰ ਪਈ, ਇਹ ਹੈ ਨਹੀਂ ਡਿਜ਼ਾਈਨ ਯਾਰ।
ਹੂੰ ਆ ਇਹ ਦਿਨ ਆ ਦੇਖੀ, ਆ ਐਡੀਡਾਸ ਦੀ ਆ, ਇਹ ਨਹੀਂ, ਅੱਗੇ ਨੈਕਸਟ
ਆਹ ਵਾਲੀ, ਆਹ ਤੇ ਛੋਟੀ ਵਾਲੀ ਆ, ਇਹ ਤਾਂ ਬੱਚਿਆਂ ਦੀ ਆ।
ਛੋਟੀ ਵਾਲੀ। ਤਾਂ ਜਿੱਦਾਂ ਦੀ ਅਸੀਂ ਕਿੱਟ ਸੋਚ ਕੇ ਆਏ ਸੀਗੇ, ਉੱਦਾਂ ਦਾ ਇੱਥੇ, ਠੀਕ ਆ, ਕਲੈਕਸ਼ਨ ਹੈ ਨਹੀਂ ਗੀ।
ਆਹ ਦੇਖੀ,
ਹੈਂ,
ਇਹ ਵੀ ਸਿੰਪਲ।
ਪਰ ਇਹ ਵਾਟਰਪ੍ਰੂਫ ਨਹੀਂ ਹੈਗੇ। ਓਏ ਆਹ ਕੱਢੀ ਸੁੱਖ ਥੱਲੇ ਫੌਜੀ ਫੌਜੀ ਕਲਰ ਦੇ ਵਿੱਚ।
ਨਹੀਂ ਯਾਰ, ਨਾ।
ਹੂੰ ਹੈ ਨਹੀਂ ਵਧੀਆ। ਓਕੇ, ਹੁਣ ਆਪਾਂ ਚੱਲਦੇ ਹਾਂ ਅਗਲੇ ਸ਼ੋਰੂਮ 'ਚ। ਗੱਲ ਉਹੀ ਹੋਈ ਜਿਹੜੀ ਆਪਣੇ ਯਾਰ ਦੋਸਤ ਨੇ ਸੁਜੈਸਟ ਕੀਤਾ ਸੀ ਵੀ ਇੱਥੋਂ ਕਿੱਟ ਮਿਲਣੀ ਨਹੀਂ। ਉਹ ਭੈਣੇ ਪਿਊਮਾ ਦਾ ਸ਼ੋਰੂਮ ਕਿੱਧਰ ਰਹਿ ਗਿਆ?
ਉਹ ਪਰਲੇ ਪਾਸੇ ਆ ਉੱਤਰ ਯਾਰ, ਉਹ ਪਰਲੇ ਪਾਸੇ ਆ ਲੱਗਦਾ।
ਹੈਂ, ਮੈਨੂੰ ਲੱਗਦਾ ਨਹੀਂ ਭੈਣਾ ਕਿਤੇ।
ਮੈਂ ਲੈ ਕੇ ਚੱਲਦਾ ਤੈਨੂੰ ਉਧਰਲੇ ਪਾਸੇ ਆ।
ਅੱਛਾ ਉਧਰ ਆ, ਅਸੀਂ ਆ ਉੱਧਰ ਬੂਟ ਵੀ ਲੈ ਕੇ ਗਏ ਆ, ਅਸੀਂ ਤਾਂ ਕਾਫੀ ਸ਼ਾਪਿੰਗ ਕੀਤੀ ਆ, ਠੀਕ ਆ।
ਬਲੱਡ
ਨਹੀਂ ਉਹ ਨਾ ਇੱਕੋ ਜੀ ਬਣੀ ਹੋਈ ਹੈ ਨਾ ਸਾਰੀ, ਤਾਂ ਕਰਕੇ ਭੁਲੇਖੇ ਨਾਲ ਇੱਧਰੋਂ ਆਪਾਂ ਰਾਉਂਡ ਖਾ ਕੇ ਆ ਗਏ।
ਇੱਕ ਉਹ ਸਾਹਮਣੇ ਹੋਰ ਸ਼ਾਪ ਆ, ਉਹ ਬ੍ਰਾਂਡ ਤਾਂ ਹੋਰ ਆ ਕੋਈ, ਉਹ ਤੇ ਦੇਖ ਕੇ ਚੱਲੀਏ।
ਹਾਂ ਕਿੱਥੇ?
ਉਹ ਸਾਹਮਣੇ ਵਾਈਲਡ ਕਰਾਫਟ ਦਾ ਇੱਕ ਕੱਲਾ ਕੱਲਾ ਬੈਗਾਂ ਵਾਲਾ।
ਹਾਂ ਬੈਗਾਂ ਵਾਲਾ ਹਨਾ, ਕੱਲਾ ਬੈਗਾਂ ਵਾਲਾ ਬਾਬੇ ਸਾਹਮਣੇ ਹੈ ਨਾ, ਠੀਕ ਆ, ਸ਼ਾਪ ਆ ਆਊਟਲੈਟ ਦੇ ਵਿੱਚ, ਉਹਦੇ ਵਿੱਚ ਦੇਖਦੇ ਆ, ਹੋ ਸਕਦਾ ਸਾਨੂੰ ਮਿਲ ਜਾਏ।
ਇੱਥੋਂ ਖੜਾ ਕੇ ਦਿਖਾਉਣਾ ਤੁਹਾਨੂੰ ਪਹਿਲਾਂ ਦੂਰੋਂ,
ਹਾਂ ਤੁਹਾਨੂੰ ਖੜਾ ਕੇ ਮੈਂ ਦਿਖਾਉਣਾ। ਬਹੁਤ ਸੋਹਣੀ ਯਾਰ ਲੁਕਿੰਗ ਕਿੰਨੀ ਸੋਹਣੀ ਹੈ ਨਾ ਸ਼ਾਪ ਦੀ।
ਛੋਟੀ ਜਿਹੀ ਦੁਕਾਨ ਆ ਨਾਲੇ ਵਧੀਆ।
ਆਹ ਦੇਖੋ ਦੋਸਤੋ, ਵਾਈਲਡ ਕਰਾਫਟ, ਪਤਾ ਨਹੀਂ ਇਹੋ ਜਿਹਾ ਕੁਛ ਕਰਾਫਟ ਵੇਣੇ ਉਹ ਹੁੰਦਾ, ਵੈਸੇ ਬੇੜੀ ਵੀ ਹੁੰਦੀ ਆ, ਠੀਕ ਹੈ ਨਾ, ਸ਼ਾਇਦ ਕਿਸੇ ਦੀ ਕਲਾ ਵੀ ਹੁੰਦੀ ਆ ਤੇ ਕਿਸੇ ਦੀ ਚੀਜ਼ ਤਿਆਰ ਕੀਤੀ ਵੀ।
ਵਾਈਲਡ।
ਦੋਸਤੋ ਇਹ ਨੇ ਵੀ ਸਾਡੀ ਝਾਲ ਨਹੀਂ ਚੱਲੀ, ਠੀਕ ਹੈ।
ਇਹ ਪਿਊਮਾ ਹੀ ਸਾਡੀ ਡਿਮਾਂਡ ਪੂਰੀ ਕਰੂ।
ਹਾਂ ਸਾਡੀ ਡਿਮਾਂਡ ਪਿਊਮਾ ਕਰੂ, ਬਸ ਤੁਸੀਂ ਦੁਆ ਇਹ ਕਰੋ ਕਿ ਉਹ ਵਿਕ ਨਾ ਗਈ ਹੋਵੇ ਚੀਜ਼, ਠੀਕ ਆ। ਤੁਸੀਂ ਦੁਆ ਇਹ ਕਰੋ ਵੀ
ਜੇ ਕੋਈ ਕਸਟਮਰ ਉੱਥੋਂ ਲੈ ਨਹੀਂ ਵੀ ਜਾਂਦਾ, ਉਹ ਤੋਂ ਪਹਿਲਾਂ ਹੀ ਖੋਲਾਂਗੇ।
ਸਹੀ ਗੱਲ ਆ। ਓਏ ਆਹ ਬੈਗਾਂ ਵਾਲੇ ਸੀ।
ਇੱਕ ਚੀਜ਼ ਹੋਰ ਆ, ਅਮਰੀਕਨ ਟੂਰਿਸਟ ਵਾਲਿਆਂ ਚੱਲਦਾ ਇਹਨਾਂ ਦੇ।
ਹਾਂ ਅਮਰੀਕਨ ਟੂਰਿਸਟ ਵਾਲਿਆਂ ਚੱਲਦੇ ਸ਼ਾਇਦ ਇਹਨਾਂ ਦੇ। ਲਓ ਵੀ ਬਾਬੇ ਉਹ ਪਹੁੰਚ ਚੁੱਕਿਆ ਅਮਰੀਕਨ ਟੂਰਿਸਟ ਵਾਲਿਆਂ ਦੇ, ਠੀਕ ਹੈ। ਇੱਥੋਂ ਹੋਪ ਕਰਦੇ ਇੱਥੋਂ ਪੱਕਾ ਮਿਲੂ, ਜਿੱਥੋਂ ਨਾ ਮਿਲੀ ਫਿਰ ਪਿਊਮਾ ਵਾਲਿਆਂ ਦੇ ਪੱਕੇ ਹੀ ਆ।
ਜੇ ਨਾ ਮਿਲੀ ਇੱਥੋਂ, ਜੇ ਇੱਥੋਂ ਨਾ ਮਿਲੀ, ਇਹ ਤੋਂ ਬਾਅਦ ਪਿਊਮਾ ਪੱਕਾ ਹੀ ਆ। ਪਿਊਮਾ ਦਾ ਫਿਰ ਸ਼ੋਰੂਮ ਢਾਹ ਕੇ ਆਵਾਂਗੇ।
ਲਓ ਵੀ ਮਿੱਤਰੋ ਐਂਟਰ ਹੋ ਗਏ, ਸਾਰਾ ਜ਼ੋਰ ਲਾਤਾ।
ਹੂੰ ਹੋਰ
ਆਹ ਕਿੱਟ ਆ ਗਈ ਤੇ ਇਹਦੇ ਪਾਵਰ ਬੈਂਕ ਵੀ ਲੱਗਦਾ। ਜੇ ਬਣੀ ਗੱਲ ਤਾਂ ਠੀਕ ਆ, ਦੱਸ ਦਿਓ ਕਿੰਨੇ ਦੇ ਵੀਰੇ ਇਹ? 4300 ਦੀ ਡਿਸਕਾਊਂਟ ਤੇ ਨਾ ਬਿਲਕੁਲ।
ਡਿਸਕਾਊਂਟ ਕਰਕੇ ਪ੍ਰਾਈਜ਼ ਹੈਗਾ 5800।
ਊਂ ਕਿੰਨਾ ਪ੍ਰਾਈਸ ਆ ਇਹਦਾ? 5800, ਠੀਕ। ਕਿੱਥੇ ਦੇ ਦੇਣਗੇ ਜਿਹੜੀ ਅਸੀਂ ਮੰਗ ਲਈ? ਨਹੀਂ ਦੇ ਹੋਣੀ, ਸਾਨੂੰ ਪਤਾ।
ਕੋਟੇ ਨਹੀਂ ਵੱਜਦੀ ਵੱਜਦੀ,
ਹਾਂ ਇਹ ਪਿਊਮਾ ਵਾਲੀ ਦੇ ਸਕਦੇ ਆ, ਠੀਕ ਆ। ਹੁਣ ਆਪਾਂ ਚੱਲਾਂਗੇ ਪਿਊਮਾ ਵਾਲਿਆਂ ਦੇ, ਠੀਕ ਆ। ਤੇ ਹਾਂ ਉਹ ਲਾਸਟ ਆ, ਠੀਕ ਆ।
ਬਸ ਲਾਸਟ ਆ ਉਹ।
ਜਿੱਥੋਂ ਮਿਲ ਗਈ ਮਿਲ ਗਈ। ਹਨੇਰਾ ਵੀ ਸਾਨੂੰ ਬਹੁਤ ਜ਼ਿਆਦਾ ਹੋ ਗਿਆ ਤੇ ਘਰੋਂ ਮੈਨੂੰ ਫੋਨ ਆ ਰਿਹਾ ਬਾਰ-ਬਾਰ।
ਹੈਲੋ, ਉਹ ਹੈਲੋ ਵੀਰੇ, ਪਿਊਮਾ ਦਾ ਸ਼ੋਰੂਮ ਕਿੱਧਰ ਆ?
ਉਧਰ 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 ਆਪਾਂ ਗਲਤੀ ਨਾਲ ਇੱਧਰ ਆ ਗਏ ਸੀ ਪਹਿਲਾਂ। ਭੈਣੇ ਮੋਟਰਸਾਈਕਲ ਕਿੱਥੇ ਖੜਾ ਹੈ?
ਉਹ ਤਾਂ ਦੇਖ ਲਾਂਗੇ, ਪਤਾ ਵੀ ਨਹੀਂ ਲੱਗਣਾ ਉਹਦਾ।
ਹੈਂ ਉਹ ਭੈਣ ਇੱਕੋ ਜੀ ਲੱਗਦੀ ਹੈ ਨਾ ਸਾਰੀ, ਗੇੜੇ ਜਿਹੇ ਖਾ ਕੇ।
ਹੋਰ ਹੁਣ ਹਜੇ ਵੀ ਨਹੀਂ ਮਿਲ ਰਿਹਾ ਆਪਾਂ ਨੂੰ।
ਉਹ ਉਹਦੇ ਸਾਹਮਣੇ ਆ ਉੱਥੇ। ਪਹਿਲਾਂ ਉਧਰ ਦੀ ਆ ਗਏ ਸੀ ਨਾ ਆਪਾਂ ਭੁਲੇਖੇ ਨਾਲ ਐਂ ਕਰਕੇ।
ਕਾਹਨੂੰ ਲਾਉਣੀ ਆ ਮੈਨੂੰ ਯਾਰ।
ਯਾਰ ਇੱਥੇ ਕਿਤੇ ਹੀ ਸੀਗੀ ਯਾਰ।
ਭਾਈ ਲੈ
बधाई हो दोस्तों, आपको बधाई हो, फाइनली हमें वो शॉप मिल चुकी है जो हम ढूंढ रहे थे। ਮਤਲਬ ਆਪਾਂ ਨੂੰ ਉਹ ਸ਼ਾਪ ਤੇ ਆ ਗਈ ਜਿਹੜੀ ਆਪਾਂ ਭਾਲ ਰਹੇ ਸੀ।
ਮਿਲ ਗਈ।
ਮੁਬਾਰਕਾਂ ਮੁਬਾਰਕਾਂ। ਇਹਦੇ ਵਾਂਗੂ ਨਹੀਂ ਹੁੰਦੇ ਤੇ ਤਿਉਹਾਰਾਂ ਤੇ ਨਹੀਂ ਹੁੰਦਾ।
ਲਓ ਵੀ ਬਾਬਾ, puma ਦੇ ਆ ਗਏ।
ਖਬਰੀ ਖੁਸ਼ਖਬਰੀ ਖੁਸ਼ਖਬਰੀ।
ਕਹਿੰਦੇ ਮੁੰਡੇ ਨੇ ਪਾਉਣੀ ਆ ਸ਼ੇਰ ਵਾਲੀ, ਕਹਿੰਦੇ ਚੀਤੇ ਵਾਲੀਆਂ ਜਾਕਟਾਂ ਪਾਉਂਦਾ ਮੁੰਡਾ, ਛੋਟਾ ਹੁੰਦੇ ਹੀ ਦਲੇਰ ਰਿਹਾ।
ਆਹ ਦੇਖ, ਇਹਨਾਂ ਨੂੰ ਪਤਾ ਨਹੀਂ ਕੀ ਹੋਇਆ, ਇਹਨੂੰ ਠੰਡ ਨਹੀਂ ਲੱਗਦੀ।
ਇਹਦਾ ਕਹਿੰਦਾ ਇਹ ਆਹ ਦੇਖੋ ਕਿੰਨਾ ਕਸੂਤੇ ਸਟਾਈਲ 'ਚ ਖੜਾ ਬਾਬੇ।
ਚੱਲ ਅੰਦਰ ਵੜ ਗਈ ਆਪਾਂ।
ਚੱਲ
ਬਾਅਦ ਚ ਵਿੱਚ
ਲਓ ਵੀ ਬਾਬੇ, ਆਪਾਂ ਬੈਗ ਲੈ ਲਿਆ ਬਾਈ ਦੀ, ਠੀਕ ਆ। ਪਿਛਲੀ ਵਾਰ ਆਪਾਂ ਨੂੰ ਬਾਈ ਨੇ ਬੂਟ ਦਿੱਤੇ ਸੀਗੇ, ਠੀਕ ਆ, ਦੋ, ਇੱਕ 7000 ਦਾ ਸੀ, ਇੱਕ ਪਤਾ ਨਹੀਂ 6 ਛੂ ਦੇ ਨੇੜੇ, ਪਤਾ ਨਹੀਂ ਕੀ ਹਿਸਾਬ ਕਿਤਾਬ ਸੀ, ਹੁਣ ਮੇਰੇ ਯਾਦ ਨਹੀਂ ਆ ਰਿਹਾ। ਤੇ ਜਦੋਂ ਵੀ ਆਉਣਾ ਤੁਸੀਂ, ਠੀਕ ਆ, ਬਾਈ ਕੋਲੋਂ ਸ਼ਾਪਿੰਗ ਕਰਨੀ ਆ, ਬਾਈ ਤੁਹਾਨੂੰ ਸਪੈਸ਼ਲ ਡਿਸਕਾਊਂਟ ਦਵਾਊ, ਠੀਕ ਆ। ਤੇ ਆਹ ਬਾਈ ਤੋਂ ਆਪਾਂ ਬੈਗ ਲੈਤਾ। ਬਾਈ, ਕਿੰਨੇ ਦਾ ਆਪਾਂ ਨੂੰ ਪੈ ਗਿਆ ਇਹ?
ਇਹ ਬਈ ਆਪਾਂ ਨੂੰ 3500 ਦਾ ਪੈ
ਹਾਂ, 3500 ਦਾ ਪੈ ਗਿਆ ਆਪਾਂ ਨੂੰ, ਠੀਕ ਆ। ਊਂ ਤਾਂ ਇਹਦਾ ਪ੍ਰਾਈਸ ਬਹੁਤ ਜ਼ਿਆਦਾ ਸੀਗਾ। ਐਕਚੁਅਲ ਪ੍ਰਾਈਸ ਕਿੰਨਾ ਬਾਈ ਇਹਦਾ?
7000 MRP ਹੈ, ਬਾਈ ਟੂ 50% ਕਰਦੇ ਵੀਰੇ।
7000
ਹਾਂ, ਦੇਖ ਲਓ, ਯਾਰੀ ਦੋਸਤੀ ਕਰਕੇ ਜੇ ਕਿਸੇ ਨੇ ਵੀ ਲੈਣਾ ਬਾਈ ਕੋਲੇ ਆਓ, ਠੀਕ ਆ। ਬੂਟਾਂ ਤੇ ਚਾਹੇ ਸ਼ਰਟਾਂ ਤੇ ਲਾ ਕੇ ਲਾ ਲਓ, ਸਾਰਿਆਂ ਵਾਸਤੇ ਡਿਸਕਾਊਂਟ ਕਰਾ ਕੇ ਦਊਗਾ। ਬਾਈ, ਤੇਰਾ ਨਾਂ ਕੀ ਆ?
ਅਜੇ ਬਈ।
ਅਜੇ ਕੋਲੇ ਆਇਓ, ਠੀਕ ਆ ਬਾਈ, ਕਿਸੇ ਨੇ ਵੀ ਆਉਣਾ ਹੋਇਆ ਤਾਂ।
ਟੈਗ ਰੱਖ ਲਓ ਨਾ, ਮੈਂ ਕਿਹਾ ਤੁਹਾਨੂੰ ਲੋੜ ਪੈ ਜਾਂਦੀ ਹੈ।
ਨਾ, ਮੈਂ ਕਰ ਦਿੰਦਾ। ਅੱਛਾ, ਟੈਗ ਆਪਦੇ ਕੋਲੇ ਰੱਖ ਲਓ, ਵਿੱਚ ਹੀ ਪਏ।
ਇਹਦੇ ਵਿੱਚ ਹੀ ਪਾ ਦਿੰਦਾ, ਠੀਕ ਹੈ। ਲੈ ਟੈਗ ਰੱਖਣਾ ਕਿਸ ਨੇ?
ਆਹ ਦੇਖੋ ਬਾਬੇ, ਇਹ ਤਾਂ ਭੈਣਾ ਹੋਰ ਵੀ ਕੁਛ, ਇਹ 799 ਕੀ?
ਰੱਖ ਲੈ ਤੂੰ ਟੈਗ।
ਇਹਦਾ ਇਹਦਾ ਗਾ
ਇਹ ਤਾਂ ਕਵਰ ਹੁੰਦਾ ਗਾ ਅਲੱਗ ਤੋਂ ਇਹ ਤਾਂ।
ਅੱਛਾ, ਠੀਕ ਆ, ਕਵਰ।
ਬਾਬਿਓ। ਹਾਂ, ਆਪਾਂ ਲੈ ਲਈ ਆ ਕਿੱਟ ਹੁਣ। ਤੇ ਇਹ ਕਿੱਟ ਤੁਹਾਨੂੰ ਸਾਰਾ ਕੁਝ ਪਹਿਲਾਂ ਦੱਸ ਹੀ ਦਿੱਤਾ ਹਨਾ ਕਿੰਨੇ ਰੁਪਏ ਦੀ ਆ। ਤੇ ਮਾਰਕੀਟ ਦੇ ਵਿੱਚ ਇਹਦੇ ਨਾਲ ਤੇ 7 ਕਿੱਟਾਂ ਆ ਜਾਣਗੀਆਂ।
ਉੱਚੀ ਬੋਲ ਪੈਣਾ, ਮਿਊਜ਼ਿਕ ਚ।
ਚੱਲ ਆਪਾਂ ਬਾਹਰ ਜਾ। ਲੋ ਬਾਈ ਦੋਸਤੋ, ਸਮਾਨ ਆਪਾਂ ਲੈ ਲਿਆ। ਤੇ ਆਹ ਕਿੱਟ ਆ, ਪਹਿਲਾਂ ਤੁਸੀਂ ਦੇਖੀ ਆ ਨਾ, ਜੱਸੀ ਨੇ ਤੁਹਾਨੂੰ ਦਿਖਾਈ ਆ।
ਹਾਂ
ਤੇ ਇਹਦਾ ਪ੍ਰਾਈਸ ਤੁਹਾਨੂੰ ਦੱਸ ਹੀ ਦਿੱਤਾ ਸੀ। ਤੇ ਮਾਰਕੀਟ ਦੇ ਵਿੱਚੋਂ 7 ਕਿੱਟਾਂ ਆ ਜਾਣਗੀਆਂ ਲੋਕਲ। ਤੇ ਪਿਊਮਾ ਦਾ ਤੁਹਾਨੂੰ ਪਤਾ ਹੀ ਆ ਬ੍ਰਾਂਡ ਆ ਹਨਾ, ਬਹੁਤ ਘੈਂਟ ਚੀਜ਼ ਆ, ਵਾਟਰਪ੍ਰੂਫ ਆ। ਤੇ ਬਾਕੀ ਸਾਰਾ ਤੁਸੀਂ ਦੇਖ ਹੀ ਲੈਤਾ ਹਨਾ, ਪੂਰੀ ਸਿਰਾ ਚੀਜ਼ ਆ। ਕੋਈ ਮੰਨ ਲਾ ਵੀ ਪਾਣੀ ਪੂਣੀ ਦਾ ਕੋਈ ਚੱਕਰ ਨਹੀਂ ਹੈਗਾ, ਡਬੋ ਡਬੋ ਕੱਢੀ ਜਾਓ ਚਾਹੇ ਵਿੱਚ ਮੋਬਾਈਲ ਧਰ ਕੇ, ਲੈਪਟਾਪ ਲਾ ਕੇ।
ਹਾਂ ਦੋਸਤੋ, ਇੱਕ ਚੀਜ਼ ਮੈਂ ਹੋਰ ਤੁਹਾਨੂੰ ਕਹਿਣਾ ਚਾਹੂੰਗਾ, ਜਿਹੜੀ ਤੁਸੀਂ ਬਾਜ਼ਾਰ ਚੋਂ ਕਿੱਟ ਲੈਂਦੇ ਹੋ ਨਾ ਵਾਟਰਪ੍ਰੂਫ ਦੇ ਨਾਂ ਤੇ, ਉਹ ਵਾਟਰਪ੍ਰੂਫ ਨਹੀਂ ਹੁੰਦੀਆਂ, ਉਹ ਵਾਟਰ ਰੈਜ਼ਿਸਟੈਂਸ ਹੁੰਦੀਆਂ ਨੇ। ਮਤਲਬ ਕੁਛ ਟਾਈਮ ਵਾਸਤੇ ਉਹ ਰਜਿਸਟ ਕਰ ਸਕਦੀਆਂ ਨੇ, ਨਾ ਕਿ ਉਹ ਰੋਕਦੀਆਂ ਪਾਣੀ, ਠੀਕ ਆ। ਮਤਲਬ ਕਹਿਣ ਦਾ ਮਤਲਬ ਜਿਵੇਂ 5 ਤੋਂ 10 ਮਿੰਟ ਜਾਂ 10 ਕੁ ਮਿੰਟ ਦਾ ਕੋਈ ਬਾਰਿਸ਼ ਹੋ ਰਹੀ ਆ, ਉਹ ਤੁਹਾਨੂੰ ਬਚਾ ਦੇਣਗੀਆਂ ਉਹਨਾਂ ਟਾਈਮ ਵਾਸਤੇ, ਪਰ ਫਿਰ ਵੀ ਬੂੰਦਾਬਾਂਦੀ ਅੰਦਰ ਚਲੀ ਜਾਂਦੀਆਂ। ਬਟ ਜੇ ਤੁਸੀਂ ਕੋਈ ਬਹੁਤ ਹੀ ਜ਼ਿਆਦਾ ਜ਼ਰੂਰੀ ਚੀਜ਼ ਲੈ ਰਹੇ ਹੋ, ਠੀਕ ਆ, ਫੋਰ ਐਗਜ਼ਾਮਪਲ ਲੈਪਟਾਪ ਹੋ ਗਿਆ, ਕੋਈ ਵੀ ਜਿਹੜੀ ਚੀਜ਼ ਇਲੈਕਟ੍ਰੋਨਿਕ ਚੀਜ਼ਾਂ ਹੋਈਆਂ ਜਾਂ ਕੋਈ ਹੋਰ ਚੀਜ਼ ਵੀ ਹੋਈ, ਤਾਂ ਉਹਦੇ ਵਾਸਤੇ ਤੁਸੀਂ ਇੱਦਾਂ ਦੇ ਬੈਗ ਪਰਚੇਜ ਕਰੋ। ਇਹ ਸਿਰਫ ਪਿਊਮਾ ਦੇ ਬ੍ਰਾਂਡ 'ਚ ਹੀ ਮਿਲਦਾ ਇੱਦਾਂ ਦਾ। ਜੇ ਇੱਦਾਂ ਦਾ ਕੋਈ ਹੋਰ ਵੀ ਤੁਹਾਨੂੰ ਵਧੀਆ ਬ੍ਰਾਂਡ ਕੋਈ ਮਿਲਦਾ ਗਾ, ਜਿਵੇਂ ਐਡੀਦਾਸ 'ਚ ਵੀ ਮਿਲਦਾ, ਸਾਨੂੰ ਮਿਲਿਆ ਨਹੀਂ, ਅਸੀਂ ਐਡੀਦਾਸ 'ਚ ਵੀ ਜਾਏ, ਸਾਰੇ ਕਿਤੇ ਜਾਏ, ਅਸੀਂ ਜਿਹੜੀਆਂ ਸਪੈਸ਼ਲ ਸ਼ੋਪਸ ਹੁੰਦੀਆਂ ਨਾ ਆਊਟਲੈਟ ਦੇ ਵਿੱਚ ਬਣੀਆਂ ਹੋਈਆਂ ਕਿੱਟਾਂ ਵਗੈਰਾ ਵਾਲੀਆਂ, ਉਹਨਾਂ ਵਿੱਚ ਵੀ ਜਾਏ, ਬਟ ਉਹ ਵਾਟਰ ਰੈਜ਼ਿਸਟੈਂਸ ਵਾਲੀਆਂ ਕਿੱਟਾਂ ਗੀਆਂ, ਨਾ ਕਿ ਵਾਟਰ ਪ੍ਰੂਫ। ਇਹ ਵਾਟਰ ਪ੍ਰੂਫ ਕਿੱਟ ਆ ਬਾਬੇ, ਚਾਹੇ ਇਹਨੂੰ ਪਾਣੀ ਦੇ ਵਿੱਚ ਪਾ ਕੇ ਕੱਢ ਦਿਓ, ਠੀਕ ਆ, ਤਾਂ ਵੀ ਇਹਦੇ 'ਚ ਇੱਕ ਬੂੰਦ ਵੀ ਨਹੀਂ ਜਾਂਦੀ। ਤਾਂ ਧੰਨਵਾਦ। ਤੇ ਇਹ ਬ੍ਰਾਂਡ ਦਾ ਐ ਨਹੀਂ ਹੈਗਾ ਕਿ ਅਸੀਂ ਕੋਈ ਸ਼ੋਸ਼ੇਬਾਜ਼ੀ ਕਰਨੀ ਆ ਜਾਂ ਕੋਈ ਅਸੀਂ ਦਿਖਾਉਣ ਦੀ ਖਾਤਰ, ਨਹੀਂ ਬਾਬੇ, ਇਦੋਂ ਵੱਧ ਫਾਇਦੇਮੰਦ ਰਹਿੰਦੀ ਹੈਗੀ। ਇਹਨੇ ਹੁਣ 5 ਤੋਂ 7 ਸਾਲ ਮਰਨਾ ਨਹੀਂ ਕਿਤੇ, ਕਿਤੇ ਨਹੀਂ ਜਾਂਦੀ ਇਹ ਕਿੱਟ।
ਸਹੀ ਗੱਲ ਆ। ਸਹੀ ਗੱਲ ਆ।
ਠੀਕ ਆ ਭਾਜੀ, ਹੋ ਗਿਆ।
ਮੇਰਾ ਅੱਜ ਸੁੱਤੇ ਪਿਆਂ ਦਾ ਉੱਠ ਕੇ ਜਿਹੜਾ ਲੈ ਕੇ ਆਇਆ ਤੂੰ, ਮੇਰਾ ਮੁੱਲ ਪੈ ਗਿਆ ਉਹ ਚੀਜ਼ ਦਾ ਹੁਣ।
ਹਾਂ, ਇਹਨੂੰ ਬਰਗਰ ਬੁਰਗਰ ਖਵਾਉਣੇ ਆ ਹੁਣ।
ਸਹੀ ਗੱਲ ਆ।
ਕਿਵੇਂ ਲੱਗਿਆ? ਲਓ ਵੀ ਬਾਬੇ, ਸ਼ਾਪਿੰਗ ਹੋਈ ਆਪਣੀ ਕੰਪਲੀਟ। ਛੋਟਾ ਜਿਹਾ ਬੈਗ ਲੈਣੇ ਸੀ, ਛੋਟੇ ਜਿਹੇ ਬੈਗ ਦੀ ਜਿਹੜਾ ਪ੍ਰਾਈਸ ਆਣਾ ਉਹਨੇ ਝੰਜੋੜ ਕੇ ਰੱਖਤੇ, ਝੰਜੋੜ ਕੇ। ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ, ਠੀਕ ਆ। ਸੁੱਖ ਬਾਈ ਨੂੰ ਲਾਉਣੇ ਉਹਦੇ ਘਰੇ, ਤੇ ਫਿਰ ਮੈਂ ਆਪਦੇ ਘਰੇ ਜਾਊਂਗਾ, ਠੀਕ ਆ। ਰਾਤ ਬਹੁਤ ਹੋ ਗਈ, ਚੱਲਦੇ ਆਂ ਯਾਰ, ਤੁਸੀਂ ਵੀ ਸੌਂ ਜਾਓ, ਠੀਕ ਆ, ਟਾਈਮ ਬਹੁਤ ਹੋ ਗਿਆ। ਜੇ ਦੇਣਾ ਗਾ ਤਾਂ ਕੋਈ ਹੋਰ ਵੀਡੀਓ ਦੇਖ ਲਓ, ਆਪਣੇ ਵੀਡੀਓ ਹੋਰ ਬਥੇਰੀਆਂ ਪਾਈਆਂ ਹੋਈਆਂ, ਹੋਰ ਤੁਸੀਂ ਵੀਡੀਓ ਨੂੰ ਦੇਖ ਸਕਦੇ ਹੋ, ਇੰਜੋਏ ਕਰੋ ਰੱਜ ਕੇ, ਠੀਕ ਆ।
ਚਾਚਾ
ਜ਼ਿੰਦਗੀ ਨੂੰ ਹਮੇਸ਼ਾ ਟੈਨਸ਼ਨ ਫਰੀ ਜਿਓ।
ਚਾਚਾ, KFC ਦਾ ਚਿਕਨ ਖਵਾ ਦੇ।
KFC ਦਾ ਚਿਕਨ ਭਾਲਦਾ ਚਾਚਾ, ਬਾਹਲਾ ਸਵਾਦ ਹੁੰਦਾ ਕਹਿੰਦੇ। ਤੈਨੂੰ ਖਵਾਉਣਾ ਮੈਂ ਬਿੱਲੂ ਦੇ ਢਾਬੇ ਤੋਂ। ਚੱਲ ਚੱਲੀਏ।
ਅੱਜ ਪਿੱਛੇ ਭੀੜ ਦਾ ਵੀ ਮਾਣ ਨਾ ਕੀਤਾ, ਐਂਡ ਤੇ ਤਾਂ ਜਾਣਾ ਮੋਢੇ ਚਾਰਾਂ ਦੇ ਉੱਤੇ। ਨਾਮ ਨਹੀਂ ਲਿਖਾਇਆ ਕਦੇ ਕਾਰਾਂ ਦੇ ਉੱਤੇ, ਚਰਚੇ ਨੇ ਕਿਉਂਕਿ ਅਖਬਾਰਾਂ ਦੇ ਉੱਤੇ, ਅਖਬਾਰਾਂ ਦੇ ਉੱਤੇ।